ਜ਼ੀਰਕਪੁਰ ਦੇ ਪਿੰਡ ਦਿਆਲਪੁਰਾ ਤੋਂ ਨਾਭਾ ਸ਼ਹਿਰ ਰੋਡ ਤੇ ਠੇਕੇ ਮੂਹਰੇ ਪੈਂਦੀਆਂ ਝੁੱਗੀ ਝੋਪੜੀਆਂ ਚੋਂ ਮਿਲੇ ਸੱਤਰ ਲੱਖ ਦੇ ਮੋਬਾਈਲ। ਜੀ ਹਾਂ, ਹੋਰ ਵੀ ਬਹੁਤ ਕੁਝ ਮਿਲਿਆ ਹੈ। ਦੱਸ ਦਈਏ, ਇਹ ਮੋਬਾਈਲ ਚੋਰੀ ਜਿਸ ਦੁਕਾਨ ਤੋਂ ਹੋਏ ਨੇ, ਦੁਕਾਨ ਦੀ ਸੂਝ-ਬੂਝ ਨਾਲ ਫੜੇ ਗਏ ਨੇ। ਇਹ ਚੋਰ ਗਿਰੋਹ ਮੈਂਬਰ ਝੁੱਗੀ ਝੋਪੜੀਆਂ 'ਚ ਰਹਿੰਦੇ ਨੇ, ਨਾ ਹੀ ਇਹਨਾਂ ਦਾ ਕੋਈ ਪੁਲਿਸ ਕੋਲ ਡਾਟਾ ਹੈ ਤੇ ਨਾ ਹੀ ਕੋਈ ਪਹਿਚਾਣ ਪੱਤਰ। ਪੁਲਿਸ ਨੂੰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਇਹ ਅਜਿਹੀਆਂ ਘਟਨਾਵਾਂ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਪਰ ਵੀਡੀਓ ਦੇ ਆਧਾਰ ਤੇ ਇਸ ਦੇ ਵਿੱਚ ਅਸਲਾ ਤੇ ਸੱਤਰ ਲੱਖ ਦੀ ਚੋਰੀ ਦੇ ਮੋਬਾਈਲ ਦੀ ਗੱਲ ਕਹੀ ਜਾ ਰਹੀ ਹੈ, ਜਿਸ ਤੋਂ ਬਾਅਦ ਅਸਲੀਅਤ ਤਾਂ ਪੁਲਿਸ ਹੀ ਦੱਸ ਸਕਦੀ ਹੈ ਕਿ ਇਹ ਆਖਰ ਮਾਮਲਾ ਕੀ ਹੈ।
ਬਾਈ ਜੀ, ਆਪਣੇ ਪਿੰਡ ਕੇ ਅੰਦਰ ਨਾਭੇ ਵਾਲੇ ਰੋਡ ਕੇ ਉੱਪਰ ਅੰਬ ਕੇ ਸਾਹਮਣੇ, ਠੇਕੇ ਕੇ ਸਾਹਮਣਾ ਜਿਹੜੀ ਸੁਸਾਇਟੀ ਹੈ, ਇਹ ਝੁੱਗੀਆਂ ਜਿਹੜੀ ਬਣਾਈ ਵੀਆਂ ਠੇਕੇ ਕੇ ਸਾਹਮਣਾ, ਇੱਥੇ ਬੰਦੇ ਪਕੜੇ ਹੈ। ਇੱਥੇ ਬਾਈ ਉਹਨੇ ਆਏ ਹੋਏ ਹੈ ਵੀਆਈਪੀ ਰੋਡ ਤੇ, ਸੱਤਰ ਲੱਖ ਰੁਪਏ ਕੀ ਚੋਰੀ ਔਰ ਇਨਕੇ ਪਾਸ ਅਸਲਾ ਬਾਈ ਬਰਾਮਦ ਹੈ। ਇੱਥੇ ਜਲਦੀ ਜਲਦੀ ਆ ਕੇ ਇਨਵੈਸਟੀਗੇਸ਼ਨ ਕਰੋ, ਜੋ ਵੀ ਹੈ ਔਰ ਤਹਿਕੀਕਾਤ ਕਰੋ ਉਰਾ ਕੇ ਬਾਈ। ਹੱਦ ਹੈ।
ਗਿਣ ਕੇ ਆਪਣੇ
ਆਈ ਗਈ ਕਾ ਕਿਆ ਗੰਡਾਸਾ ਰੱਖ ਸਾਲੇ ਕਰ ਦੇਣਾ ਵਾ।
ਬਾਈ ਜਿਹੜਾ ਇਨਕੇ ਪਾਸ
ਪਰਚਾ ਪਵਾਉਣਾ ਜੀ, ਯੋ ਦੇਵਰ ਹੈਗਾ ਜੀ ਕਾ ਵਿੱਚ ਗੇਰ ਆਈਐਮਏ ਨੰਬਰ ਮੈਚ ਕਰਨੇ ਸਾਰੇ ਦੇ ਜੀ। ਪਿੱਛੇ ਆ, ਪਿੱਛੇ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਈਆ ਹੈ ਨਾ, ਸਵੇਰ ਕੇ ਤਿੰਨ ਜਗ੍ਹਾ ਲੱਭ, ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਤੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕਾਂ ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਦੇਖਿਆ ਯਾਰ।
ਪਕੜ ਬਾਈ, ਪਕੜ ਪਕੜ ਵੀਰੇ, ਪਕੜ ਡੱਬਾ।
ਭਾਜੀ ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
ਸਾਰੇ ਉਧਰ।
ਚਲੋ ਪਿੱਛੇ।
ਡੰਡਾ ਫੇਰ ਦੂੰਗਾ ਮੈਂ।
ओ तुम क्या कर रहे हो यार यहाँ पे? चोर हो।
ਉਹ ਉਧਰ ਖੜਿਆ ਆਪਣਾ ਬੰਦਾ ਵਿਵੇਕ, ਉਰੀ ਰਹੀ, ਜਾਣਾ ਨਹੀਂ ਹੈ ਉਰੇ।
उरी नहीं ब्रो, जौन सी उसकी भरजाई है उसको रखना।
ਕਰਿਆ ਵਾ ਪੁਲਿਸ ਨੂੰ ਫੋਨ, ਗੱਲ ਸੁਣ ਲੈ। ਹੈਲੋ ਹੈਲੋ।